ਚਲਾ ਜਾ।
ਅਸੀਂ ਪਾਣੀਆਂ ਦੇ ਮਸਲਿਆਂ ਤੇ ਕਾਂਗਰਸੀਆਂ ਨੂੰ ਸਵਾਲ ਪੁੱਛਣ ਚੱਲੇ ਸੀ ਸ਼ਾਹ ਦੇ ਵਿੱਚ, ਸਾਨੂੰ ਮੋਗੇ ਰੋਕ ਕੇ ਫੜ ਲਿਆ ਗਿਆ। ਕੀ ਸਾਡਾ ਇੰਨਾ ਵੀ ਹੱਕ ਨਹੀਂ ਰਿਹਾ ਲੋਕਾਂ ਦਾ ਵੀ ਆਪਦੇ ਹੱਕ ਜਿਹੜੇ ਹੱਕੀ ਗੱਲਾਂ ਕਰਨ ਦਾ ਵੀ ਸਾਨੂੰ ਹੱਕ ਨਹੀਂ ਹੈਗਾ? ਤੁਸੀਂ ਦੇਖ ਲਓ ਵੀ ਕਿੰਨੀਆਂ ਮੱਛੀਆਂ ਮਾਰੀਆਂ ਗਈਆਂ, ਕੈਮੀਕਲ ਪੰਜਾਬ ਦੇ 40 ਸਾਲ ਹੋ ਗਏ ਪੰਜਾਬ ਦੇ ਪਾਣੀਆਂ 'ਚ ਕੈਮੀਕਲ ਪੈਂਦੇ ਨੂੰ। ਅਸੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਵੀ ਯਾਰ ਘੱਟੋ ਘੱਟ ਸਾਰੇ ਲੋਕ ਇਸ ਗੱਲ ਨੂੰ ਉੱਠ ਕੇ ਮੈਂ ਕਹਿੰਦਾ ਸ਼ਾਹਕੋਟ ਦੇ ਲੋਕਾਂ ਨੂੰ ਘੇਰ ਕੇ ਸਵਾਲ ਪੁੱਛਣਾ ਚਾਹੀਦੇ ਆ। ਅਸੀਂ ਫੜੇ ਗਏ ਆ, ਪਰ ਸ਼ਾਹਕੋਟ ਮੁਰਦਾਬਾਦ, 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 ਪੰਜਾਬ ਮੁਰਦਾਬਾਦ, ਮੁਰਦਾਬਾਦ। ਲੋਕ ਮਰਦੇ ਆ ਪਾਣੀ ਨਾਲ, ਉਹ ਪਾਣੀ ਰਾਜਸਥਾਨ ਤੱਕ ਜਾ ਪਹੁੰਚਿਆ। ਇਹ ਸਵਾਲ ਨੇ ਸਾਡੇ।
ਇਹ ਜ਼ਹਿਰਾਂ ਲਈ ਜ਼ਿੰਮੇਵਾਰ ਕੌਣ ਤੁਸੀਂ ਮੰਨਦੇ?
ਸਰਕਾਰ ਹੈ
ਹੁਣ ਮੌਜੂਦਾ ਕਿ ਦੋਨੇ?
ਸ਼ਰਨੇ ਓਪੀ ਸੋਨੀ ਦਾ ਬਿਆਨ ਹੈ ਓਪੀ ਸੋਨੀ ਦੀ ਸਟੇਟਮੈਂਟ ਹੈ ਕਿ ਸਾਨੂੰ ਇੰਡਸਟਰੀ ਚਾਹੀਦੀ ਹੈ, ਕਾਰਖਾਨੇ ਚਾਹੀਦੇ ਆ, ਪੰਜਾਬ ਦੇ ਲੋਕ ਮਾਰਨੇ ਆ ਕਾਰਖਾਨੇ ਪਿਆਰੇ ਹੋ ਗਏ।
ਜੀ। ਜੀ। ਇਹ ਇਹਨਾਂ ਨੇ ਪ੍ਰਦੂਸ਼ਣ ਕੰਟਰੋਲ ਬੋਰਡ ਜਾਂ ਸਰਕਾਰ ਫੇਲ ਆ,
ਸਾਰੇ ਰਲੇ ਹੋਏ ਆ, ਵੱਡੀਆਂ ਵੱਡੀਆਂ ਧਨਾੜ ਬੰਦੇ ਨੇ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦੀਆਂ ਫੈਕਟਰੀਆਂ ਯਾਰ।
ਇਹ ਕਾਰਵਾਈ ਤਾਂ ਨਹੀਂ ਹੋ ਰਹੀ ਵੱਡੇ ਬੰਦੇ
ਤਾਂ ਨਹੀਂ ਤਾਂ ਰੱਖ ਲਿਆ। ਪੰਜਾਬ ਸਰਕਾਰ ਮੁਰਦਾਬਾਦ।
ਕਿਹੜੀ ਗੱਲੋਂ ਗ੍ਰਿਫਤਾਰ ਕਿਉਂ ਕਰ ਰਹੇ ਨੇ? ਗ੍ਰਿਫਤਾਰ ਕਿਉਂ ਕੀਤਾ, ਕੀ ਕਿਹਾ ਗਿਆ ਤੁਹਾਨੂੰ?
ਸਾਨੂੰ ਜਿਹੜਾ ਗ੍ਰਿਫਤਾਰੀ ਦਾ ਕਾਰਨ ਇਹੀ ਹੈ ਕਿ ਅਸੀਂ ਸਿਰਫ ਸ਼ਾਹਕੋਟ ਇਹੀ ਦੱਸਣ ਚੱਲੇ ਹਾਂ ਕਿ ਪਾਣੀ ਮਾੜਾ ਲੋਕਾਂ ਨੂੰ ਕਿਉਂ ਪਿਆ ਰਹੇ ਜੇ? ਜੇ ਲੋਕ ਪੀ ਸਕਦੇ ਤੇ ਤੁਸੀਂ ਲੀਡਰ ਜਿਹੜੇ ਸਾਡੇ ਤੇ ਰਾਜ ਕਰਦੇ ਹੋ ਕਿਉਂ ਨਹੀਂ? ਅਸੀਂ ਉਹਨੂੰ ਉਸੇ ਵਾਸਤੇ ਹੀ ਚੱਲੇ ਹਾਂ ਵੀ ਇਹ ਪਾਣੀ ਲੋਕ ਵੀ ਜਿਹੜਾ ਪੀਂਦੇ ਨੇ, ਲੀਡਰ ਪੀਣ, ਅਸੀਂ ਉਹਨਾਂ ਨੂੰ ਵੋਟਾਂ ਪਾਵਾਂਗੇ, ਪਵਾਵਾਂਗੇ ਵੀ, ਪਰ ਉਹ ਲੋਕ ਜਿਹੜੇ ਨੇ ਸਾਨੂੰ ਧੱਕੇ ਨਾਲ ਅਰੈਸਟ ਕਰ ਰਹੇ ਜੋ ਤੁਸੀਂ ਸਾਰੇ ਇਸ ਵੇਲੇ ਤੁਸੀਂ ਜ਼ਿੰਮੇਵਾਰ ਜਿੰਨੀਆਂ ਮੱਛੀਆਂ ਮਰੀਆਂ ਨੇ, ਜਿੰਨੇ ਜਾਨਵਰ ਮਰੇ ਜੇ।
ਬਾਬਾ ਜੀ ਅੱਗੇ ਹੋ ਜਾਓ।
ਅਸੀਂ ਪਾਣੀਆਂ ਦੇ ਮਸਲਿਆਂ ਤੇ ਕਾਂਗਰਸੀਆਂ ਨੂੰ ਸਵਾਲ ਪੁੱਛਣ ਚੱਲੇ ਸੀ ਸ਼ਾਹਕੋਟ ਜ਼ਿਮਨੀ ਚੋਣ ਦੇ ਵਿੱਚ, ਸਾਨੂੰ ਮੋਗੇ ਰੋਕ ਕੇ ਫੜ ਲਿਆ ਗਿਆ। ਕੀ ਸਾਡਾ ਇੰਨਾ ਵੀ ਹੱਕ ਨਹੀਂ ਰਿਹਾ ਲੋਕਾਂ ਦਾ ਵੀ ਆਪਦੇ ਹੱਕ, ਜਿਹੜੇ ਹੱਕੀ ਗੱਲਾਂ ਕਰਨ ਵਾਲਾ ਵੀ ਸਾਨੂੰ ਹੱਕ ਨਹੀਂ ਹੈਗਾ? ਤੁਸੀਂ ਦੇਖ ਲਓ ਵੀ ਕਿੰਨੀਆਂ ਮੱਛੀਆਂ ਮਾਰੀਆਂ ਗਈਆਂ। ਕੈਮੀਕਲ ਪੰਜਾਬ ਦੇ 40 ਸਾਲ ਹੋ ਗਏ ਪੰਜਾਬ ਦੇ ਪਾਣੀਆਂ 'ਚ ਕੈਮੀਕਲ ਪੈਂਦੇ ਨੂੰ। ਅਸੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਵੀ ਯਾਰ ਘੱਟੋ ਘੱਟ ਸਾਰੇ ਲੋਕ ਇਸ ਗੱਲ ਨੂੰ ਉੱਠ ਕੇ ਮੈਂ ਕਹਿੰਦਾ ਸ਼ਾਹਕੋਟ ਦੇ ਲੋਕਾਂ ਨੂੰ ਘੇਰ ਕੇ ਸਵਾਲ ਪੁੱਛਣਾ ਚਾਹੀਦੇ ਆ। ਅਸੀਂ ਫੜੇ ਗਏ ਆ, ਪਰ ਸ਼ਾਹਕੋਟ ਦੇ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਮਰਦੇ ਆ ਪਾਣੀ ਨਾਲ, ਉਹ ਪਾਣੀ ਰਾਜਸਥਾਨ ਤੱਕ ਜਾ ਪਹੁੰਚਿਆ। ਇਹ ਸਵਾਲ ਨੇ ਸਾਡੇ।
ਇਹ ਜ਼ਹਿਰਾਂ ਲਈ ਜ਼ਿੰਮੇਵਾਰ ਕੌਣ ਤੁਸੀਂ ਮੰਨਦੇ?
ਸਰਕਾਰ ਹੈ
ਹੁਣ ਮੌਜੂਦਾ
ਜੀ ਇਸੇ ਕਰਕੇ ਬਚ ਰਹੀ ਹੈ।
ਬਿਲਕੁਲ।
ਓਪੀ ਸੋਨੀ ਦਾ ਬਿਆਨ ਹੈ ਓਪੀ ਸੋਨੀ ਦੀ ਸਟੇਟਮੈਂਟ ਹੈ, ਕਹਿੰਦਾ ਸਾਨੂੰ ਇੰਡਸਟਰੀ ਚਾਹੀਦੀ ਹੈ, ਕਾਰਖਾਨੇ ਚਾਹੀਦੇ ਆ, ਪੰਜਾਬ ਦੇ ਲੋਕ ਮਾਰਨੇ ਆ ਕਾਰਖਾਨੇ ਪਿਆਰੇ ਹੋ ਗਏ।
ਜੀ। ਜੀ। ਇਹ ਇਹਨਾਂ ਨੇ ਪ੍ਰਦੂਸ਼ਣ ਕੰਟਰੋਲ ਬੋਰਡ ਜਾਂ ਸਰਕਾਰ ਫੇਲ ਆ, ਸਾਰੇ ਰਲੇ।
ਸਾਰੇ ਰਲੇ ਹੋਏ ਆ, ਵੱਡੀਆਂ ਵੱਡੀਆਂ ਧਨਾੜ ਬੰਦੇ ਨੇ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦੀਆਂ ਫੈਕਟਰੀਆਂ ਯਾਰ।
ਇਹ ਕਾਰਵਾਈ ਤਾਂ ਨਹੀਂ ਹੋ ਰਹੀ ਵੱਡੇ ਬੰਦੇ
ਤਾਂ ਨਹੀਂ ਤੰਗੋਂ ਰੱਖ ਲਿਆ। ਪੰਜਾਬ ਸਰਕਾਰ ਮੁਰਦਾਬਾਦ।
ਤੁਸੀਂ ਨਹੀਂ ਨਾਲ ਪੁਲਿਸ ਵਾਲੇ ਜ਼ਿੰਮੇਵਾਰ ਜੇ।
ਕਿਹੜੀ ਗੱਲੋਂ ਗ੍ਰਿਫਤਾਰ ਕਿਉਂ ਕਰ ਰਹੇ ਨੇ? ਗ੍ਰਿਫਤਾਰ ਕਿਉਂ ਕੀਤਾ, ਕੀ ਕਿਹਾ ਗਿਆ ਤੁਹਾਨੂੰ?
ਸਾਨੂੰ ਜਿਹੜਾ ਗ੍ਰਿਫਤਾਰੀ ਦਾ ਕਾਰਨ ਇਹੀ ਆ ਕਿ ਅਸੀਂ ਸਿਰਫ ਸ਼ਾਹਕੋਟ ਇਹੀ ਦੱਸਣ ਚੱਲੇ ਆ ਕਿ ਪਾਣੀ ਮਾੜਾ, ਲੋਕਾਂ ਨੂੰ ਕਿਉਂ ਪਿਆ ਰਹੇ ਜੇ? ਜੇ ਲੋਕ ਪੀ ਸਕਦੇ ਤੇ ਤੁਸੀਂ ਲੀਡਰ ਜਿਹੜੇ ਸਾਡੇ ਤੇ ਰਾਜ ਕਰਦੇ ਹੋ ਕਿਉਂ ਨਹੀਂ? ਅਸੀਂ ਉਹਨੂੰ ਉਸੇ ਵਾਸਤੇ ਹੀ ਚੱਲੇ ਆ ਵੀ ਇਹ ਪਾਣੀ ਲੋਕ ਵੀ ਜਿਹੜਾ ਪੀਂਦੇ ਨੇ, ਲੀਡਰ ਪੀਣ, ਅਸੀਂ ਉਹਨਾਂ ਨੂੰ ਵੋਟਾਂ ਪਾਵਾਂਗੇ, ਪਵਾਵਾਂਗੇ ਵੀ, ਪਰ ਉਹ ਲੋਕ ਜਿਹੜੇ ਨੇ ਸਾਨੂੰ ਧੱਕੇ ਨਾਲ ਅਰੈਸਟ ਕਰ ਰਹੇ ਜੋ। ਤੁਸੀਂ ਸਾਰੇ ਇਸ ਵੇਲੇ ਤੁਸੀਂ ਜ਼ਿੰਮੇਵਾਰ ਜਿੰਨੀਆਂ ਮੱਛੀਆਂ ਮਰੀਆਂ ਨੇ, ਜਿੰਨੇ ਜਾਨਵਰ ਮਰੇ, ਜਾਂ ਤੁਸੀਂ ਨਹੀਂ ਨਾਲ ਪੁਲਿਸ ਵਾਲੇ।
ਬਾਬਾ ਜੀ ਅੱਗੇ ਹੋ ਜਾਓ।